ਹਾਂ।
ਮੈਨੂੰ ਐਂ ਦੱਸ, ਮੈਨੂੰ ਮਿਸਤਰੀਆਂ ਦਾ ਫੋਨ ਆਇਆਗਾ, ਕਿੱਥੇ ਖੜ ਗਈ ਸੀ? ਉਹ ਪਤਾ ਮੈਨੂੰ ਕਿੰਨਾ ਬੋਲੇ ਨੇਗੇ?
ਕੀ ਕਹਿੰਦੇ ਨੇ ਤੈਨੂੰ?
ਉਹ ਕਹਿੰਦੇ ਵੀ ਜਿਹੜੀ ਚਾਹ ਭਾਈ ਕਹਿੰਦੇ ਬਣਾ ਕੇ ਦਿੱਤੀ ਆ ਨਾ, ਜਮਾਂ ਹੀ ਪਾਣੀ ਵਰਗੀ।
ਉਹ ਪੁੱਤ, ਮੈਂ ਤਾਂ ਖੜੀ ਨਹੀਂ, ਮੈਨੂੰ ਤਾਂ ਲੱਗਦਾ ਇੱਥੇ ਤੇਰੇ ਤਾਂ ਠੰਡੀ ਪੈ ਗਈ।
ਅੱਛਾ, ਮੈਂ ਤਾਂ ਕਮਲੀ ਆ, ਮੈਨੂੰ ਕਿਤੇ ਅਕਲ ਮੌਤ ਆ, ਮੇਰੇ ਤਾਂ ਮਾਂ-ਬਾਪ ਨੇ ਕੁਛ ਨਹੀਂ ਸਿਖਾ ਕੇ ਭੇਜਿਆ।
ਚੱਲ ਹੁਣ ਮੈਂ ਦੇਖ ਥੱਕ ਗਈ, ਤੜਕੇ ਦੇ ਕੰਮ ਕਰਦੀ ਆ। ਪਹਿਲਾਂ ਨੀ ਮੈਨੂੰ ਪੈਣ ਦਿੱਤਾ ਭੋਰਾ, ਜਦ ਮੈਂ ਉਹ ਕਰਦੀ, ਜਦ ਕਹਿੰਦੀ ਚਾਹ ਦੇ ਕੇ ਆ। ਹੁਣ ਚਾਹ ਦੇ ਕੇ, ਚੱਲ ਹੁਣ ਮੈਂ 2 ਕੁ ਮਿੰਟ ਆਰਾਮ ਕਰਦੀ ਆ, ਫੇਰ ਕਿ ਨਾ ਫਿਰ ਕਰੂੰ ਕੰਮ, ਹੱਥ ਲੈ ਲੈ ਧਰਨ ਦਾ ਟਾਈਮ ਹੋ ਜਾਊਗਾ।
ਤੂੰ ਤਾਂ ਗੁੱਸਾ ਮੰਨ ਜਾਨੀ ਆ। ਮੇਰਾ ਨਾ ਇੱਕ ਤਾਂ ਅੱਗ ਲੱਗਣੀ, ਗਰਮੀ ਬਾਹਲੀ ਆ, ਆ ਦੇਖ ਲਾ ਵੱਟ ਪਿਆ ਪਿਆ, ਉਹਦੇ ਕਰਕੇ ਨਾ ਮੇਰਾ ਬੀਪੀ ਵੱਧ ਜਾਂਦਾ। ਤੈਨੂੰ ਪਤਾ ਤਾਂ ਹੈਗਾ, ਤੇਰੇ ਨਾਲ ਹੀ ਮੇਰਾ ਤਾਂ ਸਾਰਾ ਕੁਝ ਹੀ ਆ, ਮੈਂ ਕਿੱਥੇ ਤੈਨੂੰ ਕੁਝ ਬੋਲਦੀ ਆ? ਤੇਰੇ ਨਾਲ ਮੇਰਾ ਨਾ ਜੀ ਲੱਗਿਆ ਰਹਿੰਦਾਗਾ। ਚੱਲ ਮੈਂ ਕਿਹਾ ਮਾਂ ਉੱਥੇ ਪਈ ਆ, ਨਾਲੇ ਮਨ ਕੁਝ ਹੋਰ ਹੋ ਜਾਂਦਾ, ਮੈਂ ਤਾਂ ਹੀ ਸਭ।
ਸਬਜ਼ੀ ਮੈਂ ਕੱਟਦੀ ਭਾਈ, ਹੁਣ ਚਾਹ ਵੀ ਪੁੱਤ ਕਰ ਲੈ। ਨਹੀਂ ਕਰਨਾ ਕਰਨਾ ਸੌਂ ਗਈ ਕਰਨਾ ਆਪ ਸੌਂ ਗਈ ਪੁੱਤ।
ਕੀ ਹੋ ਗਿਆ ਮਾਂ?
ਮੈਂ ਇਹ ਕਹਿੰਦੀ ਪੁੱਤ, ਸਬਜ਼ੀ ਤਾਂ ਮੈਂ ਕੱਟ ਕੇ ਅੰਦਰ ਰੱਖੇ ਰਸੋਈ 'ਚ, ਠੀਕ ਹੈ? ਮੈਂ ਤੈਨੂੰ ਇਹ ਕਹਿੰਦੀ ਹਾਂ, ਹੁਣ ਪੁੱਤ ਐਂ ਕਰ, ਥੋੜੀ ਜਿਹੀ ਕੈੜੀ ਚਾਹ ਕਰ ਲੈ।
ਲੈ ਮਾਂ, ਤੂੰ ਵੀ ਨਾ ਮੇਰੀ ਗੱਲ ਸੁਣ ਲਾ, ਤੂੰ ਤਾਂ ਮੈਨੂੰ ਨਾ ਦੋ ਘੜੀ ਆਰਾਮ ਨਹੀਂ ਕਰਨ ਦਿੰਦੀ।
ਉਹ ਨਾ ਨਾ ਤਾਂ ਤੇ
ਮੈਂ ਪੂਰਾ ਪਈ ਸੀ, ਹੁਣ ਮੇਰੀ ਅੱਖ ਲੱਗ ਗਈ, ਫੇਰ ਵੀ ਮੈਨੂੰ ਆ ਕੇ ਨਾ ਬਾਜਾਂ ਮਾਰਨ ਲੱਗ ਗਈ। ਤੂੰ ਤਾਂ ਭਾਈ, ਤੂੰ ਤਾਂ ਜਰਦੀ ਨਹੀਂ ਹੈਗੀ ਮੈਨੂੰ ਦੇਖ ਕੇ। ਹਾਂ,
ਥਕਾਵਟ ਜੀ ਪੁੱਤ ਲੋਟ ਹੋ ਜੂ, ਤੇਰਾ ਵੀ ਸਰੀਰ ਲੋਟ ਹੋ ਜੂਗਾ।
ਹੁਣ ਜਿੱਥੇ ਤੂੰ ਸਬਜ਼ੀ ਕੱਟ ਕੇ ਰੱਖ ਕੇ ਆਈ ਆ, ਜੇ ਦੋ ਘੁੱਟਾਂ ਦਾ ਚਾਹ ਬਣਾ ਲੈਂਦੀ, ਨਾਲੇ ਮੈਂ ਪੀ ਲੈਂਦੀ, ਫੇਰ ਕੀ ਇੰਨੀ ਘਸਦੀ ਸੀ ਤੂੰ?
ਮੈਨੂੰ ਐ ਦੱਸ, ਮੈਂ ਸਬਜ਼ੀ ਤਾਂ ਕੱਟ ਕੇ ਆਈ, ਤੂੰ ਉਹਨੂੰ ਤੇ ਚਾਹ ਬਣਾ ਲੈਂਦੀ, ਤੈਨੂੰ ਨਹੀਂ ਪਤਾ ਮੇਰੀ ਮਾਂ ਥੱਕ ਕੇ ਆਈ ਹੈ?
ਮੇਰੀ ਗੱਲ ਸੁਣਦਾ, ਮੈਂ ਤਾਂ ਚਾਹ ਨਾ ਘੱਟ ਹੀ ਪੀਣੀ ਹੁੰਨੀ ਆ। ਜੇ ਤੈਨੂੰ ਲੋੜ ਆ ਨਾ ਚਾਹ ਦੀ, ਉੱਠ ਰਸੋਈ 'ਚ ਜਾ ਕੇ ਬਣਾ ਲਾ, ਮੇਰੇ ਤੋਂ ਨਹੀਂ ਬਣਦੀਆਂ। ਹੋਰ ਨਾ ਤੈਨੂੰ ਕਿਤੇ ਮੈਂ ਨੇਕੜੂ ਬਣਾ ਕੇ ਦੇ ਦੇਵਾਂ। ਹਾਂ,
ਇੰਨਾ ਨਹੀਂ ਹੈਰਾਨ ਕਰੀਦਾ ਹੁੰਦਾ। ਮੈਂ ਨਹੀਂ ਆਪਣੀ ਕੁੜੀ ਕੋਲ, ਡਿੰਪਲ ਕੋਲ ਗੱਲ, ਮੇਰੀ ਕੁੜੀ ਨੂੰ ਨਹੀਂ ਭਰਨੀ ਆ ਪੈਂਦੀ।
ਆ ਦੇ, ਮੈਂ ਤਾਂ ਮਾਤਾ ਹੱਥ ਬੰਨੇ, ਦੋਨੇ ਹੱਥ ਜੋੜਦੀ ਆ ਮੈਂ ਤੇਰੇ ਅੱਗੇ। ਜਾ ਆਪਦੀ ਕੁੜੀ ਕੋਲ ਹੀ ਜਾ, ਦੇਖੂੰਗੀ ਜਦੋਂ ਤੈਨੂੰ ਸਾਂਭ ਲੂ। ਜੇ ਤੀਜੇ ਦਿਨ ਤੈਨੂੰ ਆ ਧੱਕੇ ਦੇ ਕੇ ਨਾ ਉਹਨੇ ਬਾਹਰ ਕੱਢਿਆ ਨਾ, ਤਾਂ ਮੇਰਾ ਨਾਂ ਵੀ ਕਿਰਨਾ ਨਹੀਂ।
ਪੁੱਤ, ਮਾਵਾਂ ਧੀਆਂ ਦੇ ਦਿਲ ਬਹੁਤ ਬੜੇ ਹੁੰਦੇ ਨੇ। ਮਾਂ ਧੀ ਨੂੰ ਕੁਛ ਨਹੀਂ ਹੋਣ ਦਿੰਦੀ, ਨਾ ਮਾਂ ਕਹੇ ਹੋਣ ਦੇਵੇ ਕੁਛ। ਤੂੰ ਮੈਨੂੰ ਕਿਉਂ ਹੈਰਾਨ ਕਰਦੀ ਐ? ਸਾਰੀ ਦਿਹਾੜੀ ਮੈਂ ਕੰਮ ਕਰਦੀ ਐ।
ਮੈਂ ਤਾਂ ਮਾਂ ਤੈਨੂੰ ਕੀ ਹੈਰਾਨ ਕਰਤਾ? ਕਿਸੇ ਪਾਸਿਓਂ ਲੱਗਦਾ ਆ ਧੋਤੇ ਹੋਏ ਤੈਨੂੰ ਕੱਪੜੇ ਮਿਲਦੇ ਨੇ, ਹੈ ਰੋਟੀ ਪਾਣੀ ਤੈਨੂੰ ਖਾਣ ਨੂੰ ਮਿਲਦਾ। ਮੈਂ ਆਪ ਬਾਹਰ ਚ ਝੁਲਸਦੀ ਆਂ, ਪਹਿਲਾਂ ਤੇਰਾ ਮੱਥਾ ਡੰਬਦੀ ਆਂ, ਹੋਰ ਦੱਸ ਤੈਨੂੰ ਕੀ ਦੇਣਾ? ਆਪ ਦਾ ਆਪ ਮੈਂ ਸਾਰਾ ਦਿਨ ਖਪਾ ਕੇ ਰੱਖਦੀ ਆਂ।
ਇੰਨਾ ਕਾਹਤੋਂ ਹੈਰਾਨ ਕਰਦੀ ਐ? ਮੈਂ ਤਾਂ ਗੇਹ ਸਾਰੀ ਦਿਹਾੜੀ ਕੰਮ ਕਰਦੀ ਐ, ਰੋਟੀ ਦੀ ਮਾਰੀ ਤੂੰ ਕਹਿੰਦੀ ਦਮ ਦੀ ਐ, ਫਲਾਣਾ ਦਮ ਦੀ, ਇੱਕਣ ਬੋਲਦੇ ਹੁੰਦੇ ਨੇ ਕਿਤੇ।
ਮੇਰੀ ਗੱਲ ਸੁਣ ਲਾ ਮਾਂ, ਜੇ ਤੂੰ ਔਖੀ ਆ ਨਾ, ਚਾਰ ਦਿਨ ਆਪਦੀ ਕੁੜੀ ਕੋਲ ਲਾਇਆ, ਨਾਲੇ ਦੇਖੇ ਆਈ, ਮਿਲੇ ਆਈ ਉਹਨੂੰ ਜਾ ਕੇ। ਸਾਰਿਆਂ ਦੀ ਮਾਵਾਂ ਜਾਂਦੀਆਂ ਹੀ ਨਹੀਂਗੀਆਂ।
ਚੱਲ ਠੀਕ ਹੈ, ਮੈਂ ਜਾਂਦੀ ਐ ਘਰੋਂ ਤੂੰ ਉਹਦੇ ਤੋਰੀ ਕਿਸੇ ਨੂੰ ਮਰਜ਼ੀ ਦਵਾਈ, ਮੈਨੂੰ ਫੋਨ ਕਰਨ ਦੀ ਲੋੜ ਨਹੀਂ ਤੈਨੂੰ ਭੋਰਾ।
ਹਾਂ। ਮੈਂ ਨਹੀਂ ਕਰਦੀ ਫੋਨ ਫੋਨ। ਲੈ ਦੱਸ, ਮੈਨੂੰ ਕਹਿੰਦੀ ਆ ਵੀ ਤੂੰ ਫੋਨ ਕਰੀ। ਮੈਂ ਕਿਉਂ ਫੋਨ ਕਰੂੰਗੀ? ਮੈਂ ਤਾਂ ਤੈਨੂੰ ਆਪ ਖੁਸ਼ ਹੋ ਕੇ ਤੋਰਦੀ ਆ, ਜਾ ਤੂੰ ਆਪਦੀ ਧੀ ਕੋਲ ਜਾ ਕੇ ਆ, ਨਾਲੇ ਮਹੀਨਾ ਡੇਢ ਮਹੀਨਾ ਲੈ ਆਈ, ਜਦੋਂ ਤੇਰਾ ਦਿਲ ਭਰ ਗਿਆ ਨਾ ਉਦੋਂ ਆਈ।
ਚੱਲ ਮੈਂ ਲੈ ਆਉਂਗੀ।
ਹਾਂ।
ਇੰਨੀ ਮੈਂ ਸਿੱਟੀ ਨਹੀਂ ਹੋਈ ਮੇਰੀ ਧੀ ਨੂੰ।
ਆਹੋ ਭਾਈ, ਫਿਰ ਹੁਣ ਨੋਹਾਂ ਦੇ ਵੱਸ ਪਈ ਹੋਈਆਂ ਹੈ, ਨੋਹਾਂ ਨੂੰ ਕਿਹੜਾ ਸੁੱਖ ਕੇ ਦਿੱਤੀ ਹੋਈਆਂ ਵੀ ਧੀ ਨੂੰ ਕੁਛ ਦਿੱਤਾ ਨਹੀਂ। ਬਥੇਰਾ ਵਧੀਆ ਉਹਦਾ ਵਿਆਹ ਕੀਤਾ, ਉਹਦੇ ਵਿਆਹ ਦੇ ਵਿੱਚ ਕੀ ਨਹੀਂ ਦਿੱਤਾ ਤੈਂ? ਸਾਰਾ ਕੁਛ ਦਿੱਤਾ। ਜੇ ਹੁਣ ਭਾਈ ਮਹੀਨਾ ਡੇਢ ਮਹੀਨਾ ਤੂੰ ਉਹਦੇ ਕੋਲ ਜਾ ਕੇ ਬਹਿ ਜਾਏਂਗੀ, ਫਿਰ ਕੀ ਹੋ ਜਾਊਗਾ?
ਜੇ ਵਿਆਹ ਵਧੀਆ ਕਰਤਾ ਤੈਨੂੰ ਨਹੀਂ ਜ਼ਮੀਨ ਮਿਲੀ ਸਾਰੀ, ਕਿਉਂ ਹੈਰਾਨ ਕਰਦਾ? ਮੇਰੀ ਧੀ ਦਾ ਦੰਦਾ ਧਰਿਆ ਵਾ ਤੇਰੇ।
ਆ ਤੇਰੀ ਧੀ ਆ ਨਾ ਜਿਹੜੀ ਆ ਕੇ ਜਦੀ ਕਹਿ ਦਿੰਦੀ ਆ ਵੀ ਮੈਂ ਅੱਧ ਦੀ ਮਾਲਕਾਂ, ਅੱਧ ਦੀ ਮਾਲਕਾਂਗੀ। ਹਾਂ, ਉਦੋਂ ਵੀ ਬੋਲ ਪਿਆ ਕਰ ਵੀ ਭਾਈ ਜਿੰਨਾ ਸਾਤੋਂ ਸਰਦਾ ਸੀ ਤੈਨੂੰ ਦੇਤਾ, ਹੁਣ ਤੇਰਾ ਇੱਥੇ ਕੋਈ ਹੱਕ ਨਹੀਂ ਹੈਗਾ।
ਸਾਰੀਆਂ ਧੀਆਂ ਨੂੰ ਦਿੰਦੇ ਹੀ ਹੁੰਦੇ ਨੇ, ਪੇਕਿਆਂ ਦੀ ਆਸ ਹੁੰਦੀ ਧੀਆਂ ਨੂੰ, ਭਾਵੇਂ ਮੂੰਹ ਤਾਂ ਹੀ ਦਰਾਂ ਤਾਈਂ ਬਾਰ ਬਾਰ ਭਰਿਆ ਹੋਵੇ ਲੋਟ।
ਹਾਏ ਓਏ ਰੱਬਾ ਓਏ, ਕੀ ਆ ਰੱਬਾ, ਤੈਂ ਵੀ ਮੇਰੇ ਲੇਖੇ ਹੀ ਲੈ ਲੈ। ਮਾਂ, ਜਿੰਨੇ ਕੁ ਜੋਗੀ ਹੁੰਨੀ ਆ ਮੈਂ ਦੇ ਕੇ ਆਉਣੀ ਆ। ਆ ਲੋਕਾਂ ਦੀਆਂ ਕੁੜੀਆਂ ਦੇ ਸੰਧਾਰੇ ਰੱਖੜੀਆਂ ਬਾਅਦ ਚ ਅਗਲੀਆਂ ਬੰਨ੍ਹਦੀਆਂ ਨੇ, ਮੈਂ ਤਾਂ ਪਹਿਲਾਂ ਫੋਨ ਕਰਕੇ ਕਹਿ ਦਿੰਦੀ ਆ ਉਹਨੂੰ ਵੀ ਭਾਈ ਆ ਕੇ ਜਾ। ਕਦੇ ਕਿਸੇ ਗੱਲੋਂ ਡੁੱਲਣ ਦਿੱਤਾ? ਪਰ ਆ ਜਿਹੜੇ ਤੂੰ ਲੱਛਣ ਕਰਦੀ ਆ ਨਾ, ਇਹ ਬਸ ਰੱਬ ਹੀ ਜਾਣਦਾਗਾ। ਹਾਂ।
ਮੇਰੇ ਤਾਂ ਨਹੀਂ ਫਿਰ ਤੇਰੇ ਨਾਲ ਲੜਿਆ ਜਾਂਦਾ, ਮੈਂ ਤਾਂ ਦੁਖੀ ਕਰ ਲਈ ਤੈਂ।
ਲੈ
ਮੈਨੂੰ ਵੀ ਕੰਮ ਕਰਾਉਣਾ ਹੁੰਦਾ, ਮੈਨੂੰ ਮਿੱਠੀ ਮਾਸੀ ਹੋ ਜਾਂਦੀ ਹੈ। ਕਿਸੇ ਚੀਜ਼ ਦੀ ਲੋੜ ਹੈ ਤਾਂ ਮੈਨੂੰ ਚਾਰੇ ਪੈਰ ਚੱਕ ਕੇ ਪੈਂਦੀ ਹੈ।
ਕੰਮ ਨੂੰ ਪਤਾ ਨਹੀਂ ਤੂੰ ਕੀ ਇੱਥੇ ਮੇਰਾ ਫਸਿਆ ਹੋਇਆ ਗੱਡਾ ਕੱਢਦੀ ਆਂਗੀ ਵੀ ਤੂੰ ਹਲ ਚਲਾ ਕੇ ਬਾਹਰ ਖੇਤਾਂ ਚੋਂ ਆਉਣੀ ਆ, ਇੱਥੇ ਤੈਨੂੰ ਘਰੇ ਆ ਕੇ ਰੋਟੀ ਨਹੀਂ ਮਿਲਦੀ ਹੈਗੀ। ਆ ਲੋਕਾਂ ਦੀਆਂ ਦੇਖ ਲੈ ਜਿਹੜੀਆਂ ਦਰ ਦਰ ਭਟਕਦੀਆਂ ਫਿਰਦੀਆਂ ਨੇ, ਤੈਨੂੰ ਤਾਂ ਫੇਰ ਸਾਰਾ ਕੁਝ ਮਿਲਦਾ, ਬੈਠੀ ਨਖਰੇ ਕਰਦੀ ਆ ਤੂੰ।
ਜੇ ਤੈਨੂੰ ਐ ਲੱਗਦਾ ਨਾ ਮੈਂ ਕੰਮ ਨਹੀਂ ਕਰਦੀ, ਤੂੰ ਆਪਦਾ ਆਪ ਕਰੀ, ਕੋਈ ਗੱਲ ਨਹੀਂ।
ਕੋਈ ਨਾ, ਜਿੱਥੇ ਅੱਗੇ ਮੈਂ ਇੰਨੇ ਕੰਮ ਕਰਦੀ ਆ, ਆ ਕੀ ਆ, ਕੱਲੀਆਂ ਧਾਰਾਂ ਹੀ ਨੇ, ਉਹ ਵੀ ਕੱਢ ਲੂੰਗੀ। ਹਾਂ।
ਮੈਂ ਆਪਣੇ ਦੋ ਕੱਪੜੇ ਪਾਉਣੀ ਆ, ਮੈਂ ਵਗ ਜਾ।
ਜਾ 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 ਜਾ, ਆਰੇ ਹੱਥ ਬੰਨੇ ਜਾ, ਸਾਜਰੇ ਸਾਜਰੇ ਜਾ। ਹਾਂ, ਨਹੀਂ ਚੱਲ ਵਧੀਆ, ਇਹਦਾ ਦੱਦ ਵੱਢਿਆ ਜਾਊਗਾ। ਇੱਥੇ ਤਾਂ ਨਾ ਹਾਏ ਹਾਏ ਸਾਰਾ ਦਿਨ ਮੇਰੇ ਕੰਨਾਂ ਦੇ ਵਿੱਚ ਕੁੜ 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 ਕਰੀ ਜਾਂਦੀ ਆ, ਕਰੀ ਜਾਂਦੀ ਆ, ਦਿਮਾਗ ਖਰਾਬ ਕਰ ਦਿੰਦੀ ਆ। ਆਹ ਦੇਖ ਲਾ, ਕੱਲੀਆਂ ਧਾਰਾਂ ਕੱਢਤੀਆਂ, ਮੈਂ ਐਂ ਕਰਤਾ, ਮੈਂ ਬਾਹ ਕਰਤਾ, 24 ਘੰਟੇ ਤੀਹੋ ਕਾਲ ਇੱਕ ਹੀ ਗੱਲ। ਨਹੀਂ ਹੋਰ ਦੇਖ ਕਿਰਨਾ ਕਿਵੇਂ ਬੋਲਦੀ ਆ, ਮੇਰੀ ਧੀ ਆਏ, ਮੇਰੀ ਧੀ ਆਏ। ਵੀ ਚੱਲ ਕੋਈ ਨਾ, ਫਿਰ ਜਾਏ ਆ, ਮਹੀਨਾ ਡੇਢ ਮਹੀਨਾ ਲਾਇਆ, ਨਾਲੇ ਤੈਨੂੰ ਵੀ ਪਤਾ ਲੱਗ ਜੂ ਵੀ ਹਾਂ ਕਿੰਨਾ ਕੁ ਮੇਰੀ ਧੀ ਸਾਂਭਦੀ ਆਗੀ। ਕੋਈ ਨਹੀਂ ਸਾਂਭਦਾ ਅੱਜ ਕੱਲ। ਹਾਂ, ਅੱਜ ਕੱਲ ਕੋਈ ਨਾ ਕੋਈ ਰਿਸ਼ਤੇਦਾਰੀ ਹੈਗੀ, ਸਭ ਰਿਸ਼ਤੇਦਾਰੀਆਂ ਪੈਸੇ ਦੀਆਂ ਨੇਗੀਆਂ। ਵੱਡੀ ਆਈ ਆ ਧੀ ਵਾਲੀ। ਹਾਂ, ਚੱਲ ਮਨਾ ਉੱਠਾਂ।
ਐਕਸ਼ਨ।
ਲੈ ਦੇਖ ਤਾਂ ਸਹੀ ਕਿਵੇਂ 24 ਘੰਟੇ ਇੱਕੋ ਹੀ ਰੱਟ ਲਾਈ ਰਹੂ, ਮੇਰੀ ਧੀ, ਮੇਰੀ ਧੀ। ਆਹੋ, ਜਾਣਦੀ ਆ ਮੈਂ ਤੇਰੀ ਧੀ ਨੂੰ। ਜੇ ਇੰਨੀ ਚੰਗੀ ਹੁੰਦੀ ਆ ਤੀਜੇ ਦਿਨ ਚੁੰਨੀ ਚੱਕ ਕੇ ਕਾਹਤੋਂ ਤੁਰੇ ਆਉਂਦੀ ਹੈਗੀ, ਹੈਂ? ਚੰਗੀ ਹੋਵੇ ਆਪਦੇ ਸਹੁਰਿਆਂ 'ਚ ਨਾ ਕੱਟੇ। ਉਹਨੂੰ ਤਾਂ ਮੈਨੂੰ ਫੋਨ ਕਰਦੇ ਰਹਿੰਦੇ ਨੇ ਉਹਦੇ ਸਹੁਰੇ ਵੀ ਭਾਈ ਤੂੰ ਇਹਨੂੰ ਸਮਝਾ ਸਮਝਾ। ਦੱਸ ਐਂ ਕਰਦੀ ਆ ਵੀ ਜਿਵੇਂ ਇਹਨੂੰ ਕੁਛ ਪਤਾ ਹੀ ਨਹੀਂ ਹੁੰਦਾ ਹੈਗਾ। ਪਤਾ ਤਾਂ ਮੈਨੂੰ ਸਾਰਾ, ਪਰ ਮੈਂ ਕੀ ਕਰਾਂ, ਜਿਹੜੀ ਗੱਲੋਂ ਚੁੱਪ ਆਂ ਚੁੱਪ ਆਂ ਮੈਂ। ਮੈਂ ਕਹਿੰਦੀ ਆ ਕਾਹਨੂੰ ਕੀ ਜਲੂਸ ਕੱਢਣਾ, ਕੀ ਇਹਨੂੰ ਫਿਰ ਕਹੂਗੀ ਮੇਰੀ ਧੀ ਦੇ ਤਾਨੇ ਦਿੰਦੀ ਆਗੀ, ਮੈਂ ਤਾਂ ਚੁੱਪ ਕਰ ਜਾਨੀ ਆਗੀ। ਹੋਰ ਇੱਕ ਤਾਂ ਨਾ ਜੈ ਖਾਣੇ ਮਾਰ ਤਾਂ ਮੈਨੂੰ ਮੇਰੇ ਮਾੜੇ ਬੰਦੇ ਨੇ ਲਿਆ। ਜੇ ਮੇਰਾ ਬੰਦਾ ਚੱਜ ਦਾ ਹੁੰਦਾ ਨਾ ਤਾਂ ਇਹਦੀ ਕੀ ਮਜਾਲ ਸੀ ਵੀ ਇਹ ਮੈਨੂੰ ਐਂ ਬੋਲ ਜਾਵੇ ਕਿ ਮੈਂ ਮੇਰੇ ਪੇਕਿਆਂ ਤੱਕ ਜਾਊਗੀ। ਗੱਲ ਗੱਲ ਤੇ ਮੇਰੇ ਪੇਕਿਆਂ ਨੂੰ ਫੜ ਲੈਂਦੀ ਆ ਵੀ ਉਹ ਦੱਸ ਕੀ ਤੇਰਾ ਇੱਥੇ ਮਾੜਾ ਕਰਕੇ ਜਾਂਦੇ ਨੇ, ਹੈਂ? ਫੇਰ ਦੇਖ ਲਾ, ਜੇ ਉਹ ਚੰਗਾ ਹੋਵੇ, ਦੋ ਘੜੀ ਮੇਰੇ ਨਾਲ ਗੱਲ ਕਰੇ, ਹੈਂ, ਕਦੇ ਮੇਰੀ ਦੁੱਖ ਦੀ ਨਹੀਂ, ਕਦੇ ਸੁੱਖ ਦੀ ਨਹੀਂ। ਆ ਮਾੜਾ ਜਿਹਾ ਮੈਂ ਕੋਈ ਕੰਮ ਧੰਦਾ ਕਰਨ ਲੱਗ ਜੂ, ਜਦੀ ਫੋਨ ਆ ਜੂ, ਜਦੀ ਇਹਦੇ ਨਾਲ ਬਥੇਰੀਆਂ ਟੁੱਬ ਟੁੱਬ ਗੱਲਾਂ ਮਾਰੂ। ਜੇ ਮੈਂ ਕਹਿ ਦੂੰਗੀ ਵੀ ਮੇਰੇ ਨਾਲ ਦੋ ਘੜੀ ਗੱਲ ਕਰ ਲਾ, ਫੇਰ ਕਹਿ ਦੂ ਭਾਈ ਮੇਰੇ ਕੋਲ ਤਾਂ ਟਾਈਮ ਨਹੀਂ। ਆਹੋ, ਮੇਰੇ ਲਈ ਉਹਦੇ ਕੋਲ ਕਿੱਥੇ ਟਾਈਮ ਆ। ਅਗਲ ਕਹਿਣਾ ਸਾਰਾ ਮੈਂ ਟੂਮਾ ਵੇਚਤੀਆਂ ਨਹੀਂ ਆਪਦੇ ਕੰਨਾਂ ਚੋਂ ਲਾਹ ਲਾ ਕੇ ਉਹਨੂੰ ਸਿਆਪਾ ਕੀਤਾ ਵੀ ਨਾ ਉਹ ਬਾਹਰ ਚਲਿਆ ਜਾਊਗਾ, ਮੈਨੂੰ ਸੁੱਖ ਦਾ ਸਾਹ ਆਊਗਾ। ਚੱਲ ਕੋਈ ਨਾ, ਹੈਂ, ਜੋ ਕੁਛ ਕਮਾਊਗਾ ਸਾਡਾ ਹੀ ਆ, ਪਰ ਮੈਨੂੰ ਕੀ ਪਤਾ ਸੀ ਨਾਲੇ ਕਦੇ ਉਹਨੂੰ ਦੇ ਦੂਗਾ। ਹਾਂ, ਹੁਣ ਮੂਹਰੇ ਰੱਖੜੀ ਆਊਗੀ, ਫਿਰ ਕਹਿ ਦੂਗਾ ਮੇਰੀ ਭੈਣ ਨੂੰ ਹੈ 5100 ਰੁਪਈਆ ਦੇ ਦੀਂ, ਉਹਨੂੰ ਐਂ ਕਰਦੀ, ਉਹਨਾਂ ਦਾ ਹੀ ਢਿੱਡ ਭਰੀ ਜਾ, ਆਪਦੇ ਬਾਰੇ ਨਾ ਸੋਚੀਂ। ਵੀ ਜਿੱਦਿਆ ਹੋਇਆ 5100 ਦਿਆ, ਕਦੇ ਐਂ ਤਾਂ ਸੋਚ ਵੀ ਮਹਿੰਗਾਈ ਕਿੰਨੀ ਆ, ਹੈ ਤੂੰ ਸਾਰੇ ਪਰਿਵਾਰ ਨੂੰ ਛੱਡੀ ਬੈਠਾ ਵੇ, ਵੇ ਤੂੰ ਆਪਦੇ ਟੱਬਰ ਟੀਹਰ ਨੂੰ ਛੱਡੀ ਬੈਠਾ। ਜਿਹੜੇ ਸਾਡੇ ਆਹ ਦਿਨ ਨੇ ਇਹ ਥੋੜੀ ਮੁੜ ਕੇ ਆਉਣਗੇ। ਪਰ ਕਿਹੜਾ ਸਮਝਾਵੇ ਇਹਨਾਂ ਨੂੰ, ਜੇ ਮੇਰੇ ਵਰਗੀ ਬੋਲਦੀ ਆ ਨਾ ਤਾਂ ਮਾੜੀ ਲੱਗਦੀ ਆ। ਚੱਲ ਵੇ ਮਨਾ, ਕੋਈ ਕੰਮ ਧੰਦਾ ਕਰਾਂ, ਕਾਹਨੂੰ ਇੱਥੇ ਆਪਦਾ ਆਪ ਖਪਾਈ ਜਾਨੀ ਆ ਕਿਰਨਾ। ਹੋਰ ਹਾਏ ਹਾਏ, ਦਿਮਾਗ ਖਰਾਬ ਕੀਤਾ ਪਿਆ। ਲੈ ਦੇਖ ਤਾਂ ਸਹੀ ਕਿਵੇਂ 24 ਘੰਟੇ ਇੱਕੋ ਹੀ ਰੱਟ ਲਾਈ ਰਹੂ, ਮੇਰੀ ਧੀ, ਮੇਰੀ ਧੀ। ਆਹੋ, ਜਾਣਦੀ ਆ ਮੈਂ ਤੇਰੀ ਧੀ ਨੂੰ। ਜੇ ਇੰਨੀ ਚੰਗੀ ਹੁੰਦੀ ਆ ਤੀਜੇ ਦਿਨ ਚੁੰਨੀ ਚੱਕ ਕੇ ਕਾਹਤੋਂ ਤੁਰੇ ਆਉਂਦੀ ਹੈਗੀ, ਹੈਂ? ਚੰਗੀ ਹੋਵੇ ਆਪਦੇ ਸਹੁਰਿਆਂ 'ਚ ਨਾ ਕੱਟੇ। ਉਹਨੂੰ ਤਾਂ ਮੈਨੂੰ ਫੋਨ ਕਰਦੇ ਰਹਿੰਦੇ ਨੇ ਉਹਦੇ ਸਹੁਰੇ ਵੀ ਭਾਈ ਤੂੰ ਇਹਨੂੰ ਸਮਝਾ ਸਮਝਾ। ਦੱਸ ਐਂ ਕਰਦੀ ਆ ਵੀ ਜਿਵੇਂ ਇਹਨੂੰ ਕੁਛ ਪਤਾ ਹੀ ਨਹੀਂ ਹੁੰਦਾ ਹੈਗਾ। ਪਤਾ ਤਾਂ ਮੈਨੂੰ ਸਾਰਾ, ਪਰ ਮੈਂ ਕੀ ਕਰਾਂ, ਜਿਹੜੀ ਗੱਲੋਂ ਚੁੱਪ ਆਂ ਚੁੱਪ ਆਂ ਮੈਂ। ਮੈਂ ਕਹਿੰਦੀ ਆ ਕਾਹਨੂੰ ਕੀ ਜਲੂਸ।
ਕਿਸਮਤ ਹੀ ਔਖੀ ਐ, ਦੇਖ ਲੈ ਕੀ ਕਰਾਂ ਹੁਣ। ਆਹ ਧੀ ਦੇ ਬਾਹਰ ਚ ਆਊਂ ਹੁਣ ਮੈਂ ਧੀ, ਮੈਂ ਥੋੜਾ ਦੱਸੂ ਵੀ ਮੇਰੀ ਨੂੰਹ ਨੇ ਮੇਰੇ ਨਾਲ ਲੜ ਕੇ ਮੈਨੂੰ ਕੱਢਤਾ। ਚੱਲ ਮਣਾ ਫਿਰ ਹੁਣ ਦੋ ਰੋਟੀਆਂ ਖਾਣੇ ਚਾਰ ਚਾਰ ਕੁ ਦਿਨ ਜਾਊਂ, ਫਿਰ ਭਾਈ ਆਪਦੇ ਪੁੱਤ ਦੇ ਨੂੰਹ ਦੇ ਬਾਹਰ ਚ ਜਾਊਂ। ਕਾਹਨੂੰ ਉਹ ਕਰਨਾ, ਧੀ ਨੂੰ ਵੀ ਔਖਾ ਦੇਣਾ, ਕਸ਼ਟ ਹੋਊ ਉਹਨੂੰ। ਚੱਲ ਮੈਂ ਜਾਨੀ ਆਂ।
ਨਾ ਕੀ ਗੱਲ, ਕੰਮ ਧੰਦੇ ਮੁਕਾ ਲਏ ਹੈਂ?
ਕੰਮ
ਸਾਰਾ ਦਿਨ ਪਈ ਰਹਿਨੀ ਐ। ਨੀ ਸੱਚੀ ਦੱਸਾਂ, ਤੈਨੂੰ ਤਾਂ ਮਾਂ ਕਹਿਣ ਲੱਗੇ ਮੈਨੂੰ ਸ਼ਰਮ ਆਉਂਦੀ ਐ।
ਓਹੋ।
ਮਾਂ ਵਾਲਾ ਰੋਲ ਤਾਂ ਤੂੰ ਕੋਈ ਨਿਭਾਉਂਦੀ ਨਹੀਂ। ਜਦੋਂ ਦੇਖੋ ਐ ਪਈ ਰਹੂਗੀ ਜਿਵੇਂ ਪਤਾ ਨਹੀਂ ਇਹਨੂੰ ਕੀ ਹੋਇਆ ਹੁੰਦਾਗਾ। ਇਹੋ ਜਿਹਾ ਹੁਣ ਤੈਨੂੰ ਕਿਹੜਾ ਸੱਪ ਸੁੰਘ ਗਿਆ? ਐ ਭੌਂਕ ਤਾਂ ਦੇ ਮੈਨੂੰ।
ਪੁੱਤ, ਤੈਨੂੰ ਚੰਗਾ ਭਲਾ ਪਤਾ ਤੇ ਮੇਰੀ ਸ਼ੂਗਰ ਵਧੀ ਪਈ ਆ ਪੁੱਤ, ਤੈਨੂੰ ਸਾਰਾ ਪਤਾ ਹੈ।
ਬੋਲ ਤਾਂ ਲੈ। ਨੀ ਸ਼ੂਗਰ, ਸੁੰਨੀ ਹੋ ਕੇ ਨਾ ਬੈਠ। ਹਾਂ, ਕੰਮ ਧੰਦਾ ਕੋਈ ਕਰ ਲਿਆ ਕਰ, ਐਂ ਬਹਿ ਜਾਂਦੀ ਐ ਸੁੰਨੀ ਹੋ ਕੇ। ਹੁਣ ਕਰੇਂਗੀ ਕੋਈ ਕੰਮ ਕਿ ਨਾ?
ਕੋਈ ਗੇਟ ਤੇ ਪੁੱਤ ਦੇਖ ਕੌਣ ਹੈ।
ਮੈਂ ਹੀ ਦੇਖਣ ਜਾਊਂਗੀ ਹੁਣ, ਇਹ ਵੀ ਠੇਕਾ ਮੈਂ ਲਿਆਗਾ। ਦੇਖ ਕੇ ਆ ਗੇਟ ਤੇ ਕੌਣ ਆ।
ਚੱਲ ਕੋਈ ਨਾ, ਮੈਂ ਦੇਖ
ਆਹ ਕੁੱਤਾ ਜਿਹਾ ਪਾਲਿਆ ਘਰੇ, ਮੈਂ 100 ਵਾਰੀ ਕਹਿ ਤਾ ਵੀ ਇਹ ਕੋਈ ਉਹ ਨਹੀਂ, ਜਾਨਵਰਾਂ ਦਾ ਘਰ ਨਹੀਂ ਹੈਗਾ।
ਚੱਲ ਕੋਈ ਨਾ, ਕੁੱਤੇ ਬਿੱਲੇ ਨੂੰ ਨਹੀਂ ਐ ਕਹਿੰਦੇ।
ਕਹਿੰਦੇ ਘਰ ਚ ਅੱਧਾ ਸਿਰ ਤਾਂ ਇਹ ਖਾ ਕੇ ਰੱਖਦਾਗਾ ਮੇਰਾ, ਸਾਰਾ ਦਿਨ ਭੌਂਕਦਾ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਠੀਕ ਸਭ ਠੀਕ ਨੇ ਭੈਣੇ, ਹੋਰ ਆਪਣੇ ਸਭ ਠੀਕ ਨੇ?
ਘਰ ਪਰਿਵਾਰ ਠੀਕ ਨੇ ਸਾਰੇ? ਹਾਂਜੀ। ਪੁੱਤ, ਤੇਰੀ ਮੰਮੀ ਆਈ ਆ।
ਮੰਮੀ?
ਹਾਂ ਪੁੱਤ।
ਤੁਸੀਂ ਸਾਈਡ 'ਚ ਹੋਇਓ। ਮੰਮੀ, ਤੁਸੀਂ?
ਹਾਂ ਪੁੱਤ, ਮੈਂ ਆ ਗਈ।
ਤੁਸੀਂ ਮੈਨੂੰ ਦੱਸਿਆ ਵੀ ਨਹੀਂ, ਫੋਨ ਵੀ ਨਹੀਂ ਕੀਤਾ, ਅਚਾਨਕ ਇੱਕਦਮ।
ਬਸ ਪੁੱਤ, ਕੋਈ ਨਾ, ਫਿਰ ਬਹਿ ਕੇ ਗੱਲ ਕਰਦੇ ਹਾਂ। ਹੁਣ ਆਪਾਂ ਰਾਹ 'ਚ ਮੈਨੂੰ ਬੈਠਣ ਨੂੰ ਪਾਣੀ ਤਾਂ ਨਹੀਂ ਦਿੰਦੇ ਕੁਛ।
ਅੱਜ ਮੰਮੀ ਬੈਠ।
ਹੋਰ।
ਸੱਚੀ ਨਾ ਮੰਮੀ, ਤੁਹਾਨੂੰ ਦੇਖ ਕੇ ਤਾਂ ਮੇਰੀ ਰੂਹ ਖੁਸ਼ ਹੋ ਜਾਂਦੀ ਹੈ।
ਹੋਰ।
ਮੰਮੀ, ਜਦੋਂ ਮੈਂ ਲਵੇ ਖੜੀ ਹੋਵਾਂ ਨਾ, ਵਿੱਚ ਨਾ ਵੱਜਿਆ ਕਰੋ, ਸਾਈਡ ਤੇ ਹੋ ਕੇ ਖੜ ਜਿਆ ਕਰੋ। ਮੰਮੀ, ਅਚਾਨਕ ਜੇ ਫੋਨ ਕਿਉਂ ਨਹੀਂ ਕੀਤਾ? ਮੈਂ ਤੁਹਾਨੂੰ ਅੱਡੇ ਤੇ ਲੈਣ ਆ ਜਾਂਦੀ।
ਪੁੱਤ, ਫੋਨ ਮੈਨੂੰ ਤਾਂ ਆਉਂਦਾ ਨਹੀਂ ਕਰਨਾ। ਹੁਣ ਤੈਨੂੰ ਪਤਾ ਤੇਰੀ ਭਰਜਾਈ ਕੋਲ ਰਹਿੰਦਾ ਪੁੱਤ, ਉਹਨੇ ਕਰਿਆ ਨਹੀਂ। ਪੁੱਤ, ਮੈਨੂੰ ਬੁਖਾਰ ਜਿਹਾ ਚੜਿਆ ਹੋਇਆ ਸੀ, ਦਾਲ ਡੁੱਲ ਗਈ ਮੇਰੇ ਤੋਂ, ਮੈਨੂੰ ਧੱਕੇ ਮਾਰ ਕੇ ਕੱਢਤਾ ਤੇਰੀ ਭਰਜਾਈ ਨੇ। ਮੈਂ ਤਾਂ ਜਿਹੜੇ ਪੈਸੇ ਨੇ ਕਿਰਾਇਆ ਭਾੜਾ ਵੀ ਗੁਆਂਢੀਆਂ ਤੋਂ ਫੜ ਕੇ ਲਈ ਆ, ਕੀ ਪੁੱਛਦੀ ਆ?
ਬਸ ਭੈਣ ਜੀ, ਦਾਲ ਪਿੱਛੇ?
ਭੈਣੇ, ਹੁਣ ਕੀ ਕਹਾਂ?
ਚੱਲ ਕੋਈ ਨਾ। ਦੇਖ ਭੈਣ ਜੀ, ਕਈ ਵਾਰ ਆਪਣੀ ਤਬੀਅਤ ਵੱਧ ਖਰਾਬ ਹੁੰਦੀ ਹੈ, ਨਹੀਂ ਵੀ ਪਤਾ ਲੱਗਦਾ ਹਨਾ। ਅੱਜ ਕੱਲ੍ਹ ਬੱਚੇ, ਤੈਨੂੰ ਪਤਾ ਹੀ ਹੈ, ਬੱਚਿਆਂ ਦਾ ਸਾਰਿਆਂ ਦੀ ਆਹੀ ਹਾਲ ਹੈ।
ਭੈਣੇ, ਕੋਈ ਮਾੜਾ ਕਰਮ ਹੋ ਗਿਆ ਮੇਰੇ ਤੋਂ, ਜਿਹੜੇ ਧੀ ਪੁੱਤ ਆਖੇ ਨਹੀਂ ਲੱਗਦੇ।
ਨਾ ਭੈਣ ਜੀ, ਤੁਹਾਤੋਂ ਤਾਂ ਕੋਈ ਮਾੜਾ ਕਰਮ ਨਹੀਂ ਹੋਇਆ, ਤੁਹਾਡੀ ਤਾਂ ਇੰਨੀ ਵਧੀਆ ਹੈਗੀ ਆਦਤ ਹੈਗੀ, ਇੰਨੇ ਚੰਗੇ ਹੋ ਤੁਸੀਂ।
ਮੰਮੀ।
ਹਾਂ ਪੁੱਤ।
ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ। ਜਿੰਨਾ ਟਾਈਮ ਹਾਲਾਤ ਸਹੀ ਨਹੀਂ ਨਾ ਹੁੰਦੇ, ਤੁਸੀਂ ਮੇਰੇ ਘਰ ਰਹੋਗੇ। ਰਹੀ ਗੱਲ ਭਾਬੀ ਦੀ, ਭਾਬੀ ਨੂੰ ਜਾ ਕੇ ਮੈਂ ਸਮਝਾਉਂਗੀ ਚੰਗੀ ਤਰ੍ਹਾਂ ਵੀ ਉਹ ਘਰ-ਬਾਰ ਉਹਦਾ ਨਹੀਂ, ਮੇਰੀ ਮਾਂ ਦਾ ਆ।
ਪੁੱਤ, ਘਰ ਬਾਰ ਤਾਂ ਦੇਖ ਨੂੰਹਾਂ ਧੀਆਂ ਦਾ ਹੁੰਦਾ। ਆਪਦੇ ਮਾਂ ਬਾਪ ਦੀ ਜਦ ਸੇਵਾ ਕਰਦਾ, ਮਾਂ ਬਾਪ ਦਾ ਫੇਰ ਖੂਨ ਵੱਧ ਜਾਂਦਾ।
ਚੱਲ ਕੋਈ ਨਾ ਭੈਣ ਜੀ, ਆਹ ਦੇਖ ਲਓ, ਇਹਦੇ ਡਿੰਪਲ ਕੰਨਿਓ ਕਦੇ ਲਾਂਭਾ ਨਹੀਂ ਆਇਆ, ਮੇਰੀ ਇੰਨੀ ਸੇਵਾ ਕਰਦੀ ਹੈ ਇਹ, ਆ ਬੈਠੀ ਆ, ਮੂੰਹ ਤੇ ਪੁੱਛ ਲਓ ਚਾਹੇ।
ਭੈਣ ਜੀ, ਮੈਂ ਤਾਂ ਬਹੁਤ ਅਕਲ ਦਿੱਤੀ ਹੈ ਨਿਆਣਿਆਂ ਨੂੰ, ਘੂਰ ਕੇ ਵੀ, ਵਡਿਆ ਕੇ ਵੀ, ਵੀ ਦੇਖ ਜਵਾਕ ਕਿਸੇ ਵੱਲੋਂ ਮੈਨੂੰ ਲਾਂਭਾ ਨਾ ਆਵੇ।
ਲਾਂਭਾ ਨਾ ਆਵੇ।
ਹਾਂ ਪੁੱਤ।
ਤੇ ਮੰਮੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਸੀ।
ਹਾਂ ਪੁੱਤ।
ਮੈਥੋਂ ਗਲਤੀ ਹੋ ਗਈ।
ਕਾਹਦੀ ਗਲਤੀ ਹੋ ਗਈ ਤੇਥੋਂ ਡਿੰਪਲ?
ਅਸਲ ਦੇ ਵਿੱਚ ਮੰਮੀ, ਜੋ ਕੁਝ ਮੰਮੀ ਕਹਿ ਰਹੇ ਨੇ ਉਹ ਸਭ ਝੂਠ ਆ, ਕਿ ਮੈਂ ਇਹਨਾਂ ਨੂੰ ਕਿਸੇ ਗੱਲ ਦਾ ਕਦੇ ਲਾਂਭਾ ਨਹੀਂ ਆਉਣ ਦਿੱਤਾ। ਮੈਂ ਇਹਨਾਂ ਨੂੰ ਬਹੁਤ ਦੁਖੀ ਕਰਦੀ ਆ।
ਇਹ ਕੀ ਕਹਿ ਰਹੀ ਹੈ ਤੂੰ?
ਹਾਂ ਮੰਮੀ, ਪਰ ਮੰਮੀ, ਤੁਹਾਡਾ ਪਿਆਰ ਦੇਖ ਕੇ ਨਾ ਸੱਚੀ, ਤੁਸੀਂ ਤਾਂ ਸੱਚੀ ਮੈਨੂੰ ਅੱਜ ਜਿੱਤ ਲਿਆ ਵੀ ਮੈਂ ਤੁਹਾਨੂੰ ਇੰਨਾ ਤੰਗ ਕਰਦੀ ਆ, ਇੰਨਾ ਦੁਖੀ ਕਰਦੀ ਆ, ਤੁਸੀਂ ਫੇਰ ਵੀ ਮੇਰੀ ਮਾਂ ਦੇ ਸਾਹਮਣੇ ਮੇਰੀ ਇੱਜ਼ਤ ਬਣਾ ਕੇ ਰੱਖੀ।
ਨਾ ਪੁੱਤ, ਕੋਈ ਨਾ, ਐਡੀ ਕੀ ਗਲਤੀ ਹੋ ਗਈ, ਫਿਰ ਕੀ ਹੋ ਗਿਆ, ਆਪਾਂ ਵੀ ਇੱਕ ਤਰ੍ਹਾਂ ਦੀਆਂ ਮਾਵਾਂ ਧੀਆਂ ਪੁੱਤ। ਕਹਿੰਦੇ ਸੱਸ ਨੂੰਹਾਂ ਲੜੀਆਂ, ਚੁੱਲ੍ਹੇ ਚੌਂਕੇ ਚੜ੍ਹੀਆਂ। ਨਾ ਪੁੱਤ, ਇਹੋ ਜਿਹਾ ਨਾ ਸੋਚੀਂ ਕਦੇ।
ਇਹ ਗੱਲ ਤੁਸੀਂ ਸੋਚਦੇ ਹੋ ਨਾ ਮੇਰੇ ਵਾਸਤੇ।
ਚੱਲ ਕੋਈ
ਪਰ ਮੈਂ ਤਾਂ ਕਦੇ ਸੋਚਿਆ ਹੀ ਨਹੀਂ। ਮੈਂ ਤਾਂ ਹਮੇਸ਼ਾ ਆਪਣੀ ਮਾਂ ਨੂੰ ਹੀ ਮਾਂ ਸਮਝਿਆ, ਸੱਸ ਨੂੰ ਕਦੇ ਮਾਂ ਨਹੀਂ ਸਮਝਿਆ।
ਮੈਨੂੰ ਪੁੱਤ ਆਹ ਗੱਲਾਂ ਤੁਹਾਡੇ ਹੋਰੇ ਲੱਗਦੀਆਂ, ਤੁਹਾਡੇ ਵੀ ਘਰੇ ਇੱਕ ਕੋਈ ਕਲੇਸ਼ ਹੋਇਆ ਤੇ?
ਚੱਲ ਕੋਈ ਨਾ ਭੈਣ ਜੀ, ਬੋਲਣ ਦੀ ਐ।
ਕਲੇਸ਼ ਤਾਂ ਅਸਲ ਦੇ ਵਿੱਚ ਹੋਊਗਾ ਹੀ ਨਾ, ਕਿਉਂਕਿ ਜਿੱਦਾਂ ਭਾਬੀ ਤੁਹਾਡੇ ਨਾਲ ਕਰਦੀ ਰਹੀ ਹੈ, ਓਦਾਂ ਹੀ ਮੈਂ ਆਪਦੀ ਸੱਸ ਨਾਲ ਕਰਦੀ ਰਹੀ ਹਾਂ।
ਅੱਜ ਕੱਲ੍ਹ।
ਸ਼ਾਇਦ ਇਸ ਕਰਕੇ ਨਾ ਆਹ ਸਾਰਾ ਕੁਝ ਮੇਰੀ ਮਾਂ ਨੂੰ ਭੁਗਤਣਾ ਪਿਆ। ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਨਾ ਪੁੱਤ, ਕੋਈ ਨਾ, ਮੈਂ ਤੇਰੀਆਂ ਗੱਲਾਂ ਕਦੇ ਦਿਲ ਤੇ ਨਹੀਂ ਲਾਈਆਂ ਧੀਏ। ਮੈਂ ਤੈਨੂੰ ਕਦੇ ਵੀ ਨੂੰਹ ਵਾਲੀਆਂ ਨਜ਼ਰਾਂ ਨਾਲ ਨਹੀਂ ਦੇਖਿਆ, ਮੈਂ ਵੀ ਤੈਨੂੰ ਧੀਆਂ ਵਾਲੀ ਨਾਲ ਹੀ ਦੇਖਦੀ।
ਸਿਆਣੇ ਨਾ ਸੱਚੀ ਕਹਿੰਦੇ ਨੇਗੇ।
ਕੋਈ ਨਾ।
ਕਹਿੰਦੇ ਆਪਾਂ ਜਿਹੇ ਜਿਹਾ ਕਰਾਂਗੇ ਨਾ, ਉਹੋ ਜਿਹਾ ਹੀ ਭਰਾਂਗੇ। ਤੇ ਜੇ ਆਪਾਂ ਕਿਸੇ ਨਾਲ ਮਾੜਾ ਕਰਦੇ ਆ ਨਾ, ਘੁੰਮ ਘੁਮਾ ਕੇ ਆਪਣੇ ਅੱਗੇ ਮੂਹਰੇ ਜ਼ਰੂਰ ਹੀ ਆਉਂਦਾ ਆ। ਤੇ ਉਹੀ ਗੱਲ ਹੋ ਗਈ ਮਾਂ, ਮੈਂ ਤੇਰੇ ਨਾਲ ਕੀ ਕੁਛ ਕਰਦੀ ਰਹੀ ਤੇ ਉੱਥੇ ਮੇਰੀ ਮਾਂ ਤੰਗ ਹੁੰਦੀ ਰਹੀ। ਮੈਨੂੰ ਮਾਫ ਕਰ ਦੇ ਮਾਂ।
ਨਾ ਪੁੱਤ, ਹੱਥ ਨਾ ਬੰਨ੍ਹ, ਹੱਥ ਨਾ ਬੰਨ੍ਹ ਧੀਏ, ਤੂੰ ਮੇਰੀ ਨੂੰਹ ਨਹੀਂ, ਮੇਰੀ ਧੀ ਹੈਗੀ। ਨਾ ਭੈਣ ਜੀ, ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਕੋਈ
ਭੈਣ ਜੀ, ਮੈਨੂੰ ਤਾਂ ਆਹ ਗੱਲ ਤਾਂ ਜ਼ਮੀਨ ਤੇ ਹੀ ਪਤਾ ਵੀ ਤੁਹਾਡੇ ਵੀ ਆਹ ਚੀਜ਼ ਚੱਲ ਰਹੀ ਹੈ ਜਿਹੜੀ ਸਾਡੇ ਚੱਲ ਰਹੀ ਹੈ।
ਚਲੋ ਮੰਮੀ, ਮੈਂ ਤੇ ਮੰਮੀ ਅਸੀਂ ਦੋਨੋਂ ਜਾ ਕੇ ਭਾਬੀ ਨੂੰ ਸਮਝਾ ਕੇ ਆਵਾਂਗੇ, ਹਨਾ ਮੰਮੀ?
ਹਾਂ, ਮੈਂ ਚੱਲੂੰਗੀ ਨਾਲ, ਕੋਈ ਗੱਲ ਨਹੀਂ ਪੁੱਤ।
ਚਲੋ ਮੰਮੀ, ਅੰਦਰ ਚਲੋ ਤੁਸੀਂ।
ਚਲੋ ਆ ਜਾਓ ਭੈਣ ਜੀ, ਚਾਹ ਪਾਣੀ ਪੀਂਦੇ ਆਪਾਂ, ਆ ਜਾਓ। ਕੋਈ ਨਾ, ਟੈਨਸ਼ਨ ਨਾ ਲਓ ਤੁਸੀਂ, ਆ ਜਾਓ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਸੀਂ ਸਾਡੇ ਇਸ ਚੈਨਲ ਤੇ ਪਹਿਲਾਂ ਵੀ ਬਹੁਤ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖੀਆਂ ਨੇਗੀਆਂ ਤੇ ਜਿੱਦਾਂ ਤੁਸੀਂ ਪਹਿਲਾਂ ਸਾਡੀ ਵੀਡੀਓਜ਼ ਨੂੰ ਪਿਆਰ ਦਿੱਤਾ ਨਾ, ਹੁਣ ਵੀ ਤੁਸੀਂ ਇਸੇ ਤਰ੍ਹਾਂ ਸਾਡੀ ਇਸ ਵੀਡੀਓ ਨੂੰ ਪਿਆਰ ਦਿਓ ਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ WhatsApp ਤੇ ਫੋਨਾਂ ਤੇ ਸਟੇਟਸ ਲਾ ਦਿਓ।
ਤੇ ਬਾਕੀ ਅਸੀਂ ਤੁਹਾਨੂੰ ਇਹੀ ਗੱਲ ਦੱਸਣਾ ਚਾਹੁੰਦੇ ਸੀਗੇ ਕਿ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਸੀਗਾ ਕਿ ਜਿੱਦਾਂ ਘਰ ਦੇ ਵਿੱਚ ਜਿਹੜੀਆਂ ਨੂੰਹਾਂ ਹੁੰਦੀਆਂ ਨੇ, ਧੀਆਂ ਹੁੰਦੀਆਂ ਨੇ, ਜਦੋਂ ਵਿਆਹੀਆਂ ਜਾਂਦੀਆਂ ਨੇ, ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਪਤਾ ਨਹੀਂ ਵੀ ਅਸੀਂ ਇੱਥੇ ਰਾਜ ਹੀ ਕਰਨ ਲੱਗ ਗਈਆਂ। ਉਹ ਆਪਦੀ ਸੱਸ ਨੂੰ ਭੁੱਲ ਜਾਂਦੀਆਂ ਨੇ। ਉਹਨਾਂ ਨੂੰ ਸੱਸ ਪਿਆਰੀ ਨਹੀਂ ਹੁੰਦੀ, ਪੇਕੇ ਘਰ ਆਪਦੀ ਮਾਂ ਜ਼ਰੂਰ ਪਿਆਰੀ ਹੁੰਦੀ ਹੈ। ਹਾਂ, ਜੇ ਉਧਰ ਪੇਕੇ ਘਰ ਭਾਬੀ ਕੁਛ ਕਰ ਜੇ ਨਾ, ਉਸੇ ਟਾਈਮ ਅੱਗ ਲੱਗ ਜਾਂਦੀ ਹੈ। ਤੇ ਇੱਧਰ ਜਿਹੜਾ ਸੱਸ ਨਾਲ ਸਲੂਕ ਕਰਦੀਆਂ ਨੇ, ਉਹਦਾ ਕੋਈ ਮਤਲਬ ਨਹੀਂ ਉਹਨਾਂ ਨੂੰ। ਇਸ ਕਰਕੇ ਬੇਨਤੀ ਹੈ, ਜਿਹੇ ਜਿਹਾ ਕਰੋਗੀਆਂ ਉਹੋ ਜਿਹਾ ਭਰੋਗੀਆਂ।
ਭਰੋਂਗੀਆਂ।
ਆਪਦੀ ਸੱਸ ਨੂੰ ਮਾਂ ਸਮਝੋ। ਜਿੱਦਾਂ ਇੱਥੇ ਆਪਦੀ ਸੱਸ ਨੂੰ ਖੁਸ਼ ਰੱਖੋਗੇ, ਪੇਕੇ ਘਰ ਦੇਖਿਓ ਉਦਾਂ ਹੀ ਤੁਹਾਨੂੰ ਉੱਥੇ ਵੀ ਖੁਸ਼ੀ ਮਿਲੂਗੀ। ਤੁਹਾਡੀ ਭਾਬੀ ਵੀ ਉਹਨਾਂ ਨਾਲ ਉਦਾਂ ਹੀ ਪਿਆਰ ਨਾਲ ਰਹੂਗੀ। ਸਮਝ ਗਏ ਗੱਲ ਨੂੰ? ਇਸ ਕਰਕੇ ਦੋਨਾਂ ਪਰਿਵਾਰਾਂ ਨੂੰ ਹਮੇਸ਼ਾ ਜੋੜ ਕੇ ਰੱਖਣਾ ਚਾਹੀਦਾ ਆ, ਨਾ ਕਿ ਵਿਗਾੜ ਕੇ। ਧੰਨਵਾਦ ਜੀ। ਚੈਨਲ ਦਾ ਨਾਮ ਆਂਟੀ ਬੋਲਿਓ।
Punjab De Pind 01।
Punjab De Pind 01। ਸਾਰੇ ਜਾਣੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।